ਆ ਤਲਵੰਡੀ ਝੁੰਗਲਾਂ ਦਾ ਐਸਸੀ ਤੇ ਕ੍ਰਿਸਚਨ ਭਾਈਚਾਰਾ ਇੰਨਾ ਕੁ ਤੰਗ ਆ ਚੁੱਕਾ ਵਾ, ਕੋਈ ਵੀ ਧਿਆਨ ਨਹੀਂ ਦੇ ਰਿਹਾ। ਬਹੁਤ ਮਾੜੀ ਹਾਲਤ ਆ ਇਹਨੂੰ। ਕੋਈ ਵੀ ਸਰਕਾਰ ਧਿਆਨ ਨਹੀਂ ਦੇਣ ਡਈ, ਕੋਈ ਵੀ।
ਸਰਕਾਰ ਉਦੋਂ ਧਿਆਨ ਦਊਗੀ ਨਾ ਜਦੋਂ ਵੋਟਾਂ ਲੈਣ।
ਇਸ ਕਰਕੇ ਆ ਵੇਖ ਲਓ ਹਾਲ। ਚਾਚੀ, ਉਸ ਦੱਸ।
ਵੋਟਾਂ ਨਹੀਂ ਦੇਣੀਆਂ ਅਸੀਂ। ਵੋਟ ਜਿਹੜੀ ਆ ਫੜ ਕੇ, ਪਾੜ ਕੇ ਤੇ ਆਹ ਨਾਲੇ ਦੇ ਵਿੱਚ ਰੋੜਾਂਗੇ। ਇਹਦੇ ਵਿੱਚ ਹੀ ਅਸੀਂ ਜਿਹੜਾ ਵਾ ਗਲੀ ਦੇ ਵਿੱਚ ਰੋੜ ਦੇਣੀ। ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ। ਅਸੀਂ ਇਹ ਨਾ ਇਹ ਜਾ ਕੇ ਸਾਡੇ ਗਾੜੀ 8-10 ਦਿਨ ਹੱਥ ਜੋੜ ਕੇ ਵੋਟਾਂ ਲੈ ਲੈਂਦੇ, ਮਗਰੋਂ ਸਾਡਾ ਕੱਖ ਵੀ ਨਹੀਂ ਕਰਦੇ। ਇਹਨਾਂ ਨੇ ਬਸ ਮਤਲਬ ਕੱਢਣਾ ਵਾ ਸਾਡਾ, ਮਤਲਬ ਦੇ ਯਾਰ ਨੇ। ਐਤਕਾਂ ਇੱਥੇ 50-50 ਹਜ਼ਾਰ ਰੁਪਈਆ ਰੱਖਣਗੇ ਤੇ ਫੇਰ ਵੋਟਾਂ ਦਵਾਂਗੇ। ਅਸੀਂ ਵੋਟਾਂ ਨਹੀਂ ਦੇਣੀਆਂ ਉਹਨਾਂ ਚਿਰ। ਆਹ ਨਹੀਂ ਸਾਡਾ ਕਰਨਾ ਤਾਂ ਸਾਨੂੰ ਪੈਸੇ ਦੇਣ, ਅਸੀਂ ਆਪ ਕਰ ਲੈਂਦੇ ਹਾਂ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ ਔਰ ਅੱਗੇ ਜੇਕਰ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖੋਗੇ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਪੂਰੀ ਸੱਚਾਈ ਔਰ ਕਿਸ ਟੌਪਿਕ ਤੇ ਇਸ ਵੀਡੀਓ ਨੂੰ ਲਾਈਵ ਕੀਤਾ ਗਿਆ ਔਰ ਤੁਸੀਂ ਕੁਝ ਭੈਣਾਂ ਦੇ ਮੂੰਹ ਤੋਂ ਵੀ ਸੱਚੀਆਂ ਗੱਲਾਂ ਸੁਣੋਗੇ, ਜੋ ਕਿ ਇਸ ਵੀਡੀਓ ਨੂੰ ਲਾਈਵ ਕਰਕੇ ਜੋ ਕਿ ਦੱਸਿਆ ਗਿਆ ਕਿ ਕਿਵੇਂ ਸਰਕਾਰ ਦੇ ਉੱਤੇ ਜੋ ਕਿ ਪਿੰਡਾਂ ਦੇ ਲੋਕਾਂ ਦੇ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਸਰਕਾਰ ਨੇ ਉਹਨਾਂ ਦੇ ਲਈ ਕੁਝ ਨਹੀਂ ਕੀਤਾ। ਕੇਵਲ ਸਰਕਾਰ ਨੂੰ ਜਦੋਂ ਵੋਟਾਂ ਚਾਹੀਦੀਆਂ ਹੁੰਦੀਆਂ ਨੇ, ਜਦੋਂ ਵੋਟਾਂ ਦਾ ਟਾਈਮ ਹੁੰਦਾ ਹੈ, ਉਦੋਂ ਉਹ ਘਰਾਂ ਘਰਾਂ ਦੇ ਵਿੱਚ ਆ ਕੇ ਤਰਲੇ ਕੱਢਦੇ ਨੇ, ਮਿੰਨਤਾਂ ਕਰਦੇ ਨੇ, ਬਹੁਤ ਕੁਝ ਕਰਨ ਦੀ ਆਸ ਜਤਾਉਂਦੇ ਨੇ, ਪਰ ਜਦੋਂ ਵੋਟਾਂ ਲੈ ਕੇ ਚਲ ਜਾਂਦੇ ਨੇ ਤੇ ਫਿਰ ਵਾਪਸ ਗੇੜੇ ਨਹੀਂ ਮਾਰਦੇ, ਵਾਪਸ ਕਿਸੇ ਨੂੰ ਪੁੱਛਦੇ ਨਹੀਂ। ਇਹੀ ਹਾਲ ਇਸ ਪਿੰਡ ਦਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਦੀ ਹਾਲਤ ਕਿੰਨੀ ਬੁਰੀ ਤਰੀਕੇ ਨਾਲ ਜੋ ਕਿ ਗੰਦੀ ਹੋ ਚੁੱਕੀ ਆ, ਨਾਲੀਆਂ ਜੋ ਕਿ ਗੰਦੀਆਂ ਹੋ ਚੁੱਕੀਆਂ, ਨਾਲੇ ਭਰ ਚੁੱਕੇ ਆ ਔਰ ਨਾਲੀਆਂ ਦਾ ਪਾਣੀ ਜੋ ਕਿ ਗਲੀਆਂ ਦੇ ਵਿੱਚ ਆ ਕੇ ਰੁਕ ਗਿਆ ਔਰ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਪਿਆ। ਔਰ ਇਸ ਕਰਕੇ ਜੋ ਕਿ ਪਿੰਡ ਦੇ ਸਾਰੇ ਲੋਕ ਇਕੱਠਾ ਹੋ ਕੇ ਜੋ ਕਿ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ, ਸਰਕਾਰ ਨੂੰ ਦੋਸ਼ੀ ਠਹਿਰਾ ਰਹੇ ਨੇ ਕਿ ਸਰਕਾਰ ਨੇ ਉਹਨਾਂ ਦੇ ਇਸ ਗਲੀ ਦੇ ਲਈ ਕੋਈ ਕੰਮ ਨਹੀਂ ਕੀਤਾ। ਉਹਨਾਂ ਦੇ ਇਸ ਗਲੀ ਦੇ ਵਿੱਚ ਜੋ ਗੰਦ ਪਿਆ ਹੈ, ਜੋ ਨਾਲੇ ਬਣੇ ਹੋਏ ਨੇ, ਜੋ ਪਾਣੀ ਡੱਕਿਆ ਹੈ, ਇਸ ਦੇ ਉੱਤੇ ਸਰਕਾਰ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਸਰਕਾਰ ਕੋਈ ਵੀ ਇਹਨਾਂ ਦਾ ਇੰਤਜ਼ਾਮ ਨਹੀਂ ਕਰ ਰਹੀ, ਇਹਨਾਂ ਨੂੰ ਕੋਈ ਵੀ ਪੈਸੇ ਨਹੀਂ ਦੇ ਰਹੀ ਨਵੀਂ ਗਲੀ ਬਣਾਉਣ ਵਾਸਤੇ। ਆਓ ਅਸੀਂ ਅੱਗੇ ਵੀਡੀਓ ਨੂੰ ਸੁਣਦੇ ਹਾਂ ਕਿ ਵੀਡੀਓ ਦੇ ਵਿੱਚ ਕੀ ਕਿਹਾ ਗਿਆ। ਔਰ ਤੁਸੀਂ ਦੇਖ ਸਕਦੇ ਹੋ, ਅੱਗੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਪੂਰੀ ਤਰ੍ਹਾਂ ਗਲੀਆਂ ਦੀ ਹਾਲਾਤ ਦੱਸੇ ਜਾਣਗੇ ਕਿ ਕਿੰਨੀ ਜੋ ਕਿ ਗੰਦਗੀ ਦੇ ਨਾਲ ਇਹ ਗਲੀਆਂ ਭਰ ਚੁੱਕੀਆਂ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿੱਥੇ ਗੰਦਗੀ ਪੈਦਾ ਹੋਏਗੀ, ਜਿੱਥੇ ਨਾਲੀਆਂ ਰੁਕਣਗੀਆਂ, ਜਿੱਥੇ ਨਾਲੀਆਂ ਦਾ ਪਾਣੀ ਗਲੀਆਂ ਦੇ ਵਿੱਚ ਰੁਕੇਗਾ ਤੇ ਉੱਥੇ ਬਿਮਾਰੀ ਤੋਂ ਇਲਾਵਾ ਕੁਛ ਨਹੀਂ ਹੈ, ਕਿਉਂਕਿ ਇਹ ਜੇਕਰ ਕੁਛ ਹੋਰ ਟਾਈਮ ਤੱਕ ਇਹ ਪਾਣੀ ਇੱਦਾਂ ਹੀ ਰਿਹਾ ਤੇ ਪਿੰਡ ਦੇ ਵਿੱਚ ਬਿਮਾਰੀ ਫੈਲ ਸਕਦੀ ਆ, ਬਿਮਾਰੀਆਂ ਦਾ ਮਾਹੌਲ ਹੋ ਸਕਦਾ ਔਰ ਲੋਕਾਂ ਦੇ ਛੋਟੇ ਬੱਚੇ, ਲੋਕਾਂ ਦੇ ਘਰਾਂ ਦੇ ਜੋ ਕਿ ਸਦੱਸ ਜੋ ਕਿ ਇਸ ਪਾਣੀ ਦੇ ਕਰਕੇ, ਇਸ ਗੰਦਗੀ ਦੇ ਕਰਕੇ ਬਿਮਾਰ ਹੋ ਸਕਦੇ ਨੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਸਰਕਾਰ ਤੱਕ, ਉਹਨਾਂ ਪੋਲੀਟਿਕਸ ਦੇ ਲੋਕਾਂ ਤੱਕ ਇਸ ਵੀਡੀਓ ਨੂੰ ਅਸੀਂ ਪਹੁੰਚਾ ਸਕੀਏ ਕਿ ਉਹਨਾਂ ਨੂੰ ਵੀ ਪਤਾ ਚੱਲੇ ਕਿ ਇਹਨਾਂ ਲੋਕਾਂ ਨੂੰ ਉਹਨਾਂ ਦੀ ਹੈਲਪ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ। ਕੇਵਲ ਵੋਟਾਂ ਤੇ ਹੀ ਕਿਸੇ ਦੇ ਘਰ ਆਉਣ ਦੀ ਜ਼ਰੂਰਤ ਨਹੀਂ ਹੈ। ਕੇਵਲ ਅਸੀਂ ਵੋਟਾਂ ਮੰਗਣ ਆ ਸਕਦੇ ਹਾਂ ਤੇ ਲੋਕਾਂ ਦੀ ਹੈਲਪ ਦੇ ਲਈ ਵੀ ਸਾਨੂੰ ਅੱਗੇ ਹੋਣਾ ਚਾਹੀਦਾ। ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ ਕਿ ਵੀਡੀਓ ਨੂੰ ਵਿੱਚ ਕੀ ਸੱਚਾਈ ਦੱਸੀ ਗਈ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਵੀਡੀਓ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹੋ।
ਸਤਿ ਸ੍ਰੀ ਅਕਾਲ। ਆ ਵੇਖ ਲਓ ਕੀ ਹਾਲ ਹੋਇਆ ਵਾ। ਤੁਹਾਡਾ ਇਰਾਦਾ ਵੀ ਫੌਜੀ ਖਰੇ ਇਦਾਂ ਹੀ ਤੁਰਿਆ ਫਿਰਦਾ। ਦੱਸੋ ਭਾਬੀ ਜੀ, ਆ ਵੇਖ ਲਓ ਤਲਵੰਡੀ 'ਚ ਗੰਦ ਪਿਆ। ਸਪੋਰਟ ਕਰੋ, ਮੇਰਾ ਇਕੱਲੇ ਦਾ ਕੰਮ ਨਹੀਂ ਆ। ਬਾਗੇ ਦੱਸ ਕਿੱਦਾਂ ਲੰਘ ਕੇ ਆਇਆ ਵਾ। ਬੰਦਾ ਲੱਤੋਂ ਆਰੀ ਆ ਤੇ ਇਹ ਵੇਖ ਲਓ ਵੀ ਗੰਦੇ ਪਾਣੀ ਦੇ ਵਿੱਚੋਂ ਦੀ ਕਿੱਦਾਂ ਲੰਘ ਕੇ ਆਇਆ ਵਾ। ਕੋਈ ਵੀ ਧਿਆਨ ਨਹੀਂ ਦੇਣ ਡਿਆ। ਆ ਵੇਖ ਲਓ ਕੀ ਹਾਲਤ ਜੇ। ਆ ਪਿੰਡ ਦੀ ਮੇਨ ਗਲੀ ਆ। ਦੱਸ ਅੰਜਲੀ, ਦੱਸ ਕਿੰਨੀ ਤੰਗੀ, ਹੱਸੀ ਜਾਂਦੀਆਂ ਜੇ।
ਕੋਠਿਆਂ ਤੇ ਪਾਣੀ ਚੜ੍ਹਿਆ ਤੇ ਲੰਘਿਆ ਨੀ ਜਾਂਦਾ।
ਆਹ ਵੇਖ ਲਓ ਕੀ ਹਾਲ ਜੇ। ਆਹ ਵੇਖ ਲਓ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਮੇਰੀ ਬਰਾਦਰੀ ਦਾ ਕੀ ਹਾਲ ਆ।
ਕਿਸੇ ਦੇ ਘਰਾਂ 'ਚ ਪਾਣੀ ਜਾਣਾ ਨੀਵੇਂ ਜਿਨ੍ਹਾਂ ਦੇ ਘਰ ਆ।
ਆ ਵੇਖੀ ਜਾਓ ਹੁਣ, ਆਹ ਪੈਰ ਮੇਰੇ ਵੀ ਲਿਬੜਨ ਲੱਗੇ ਜੇ ਹੁਣ, ਪਰ ਤੁਹਾਡੇ ਤੱਕ ਗੱਲ ਪਹੁੰਚਾਉਣ ਵਾਸਤੇ। ਇਹ ਜੇ ਨਾ ਹੱਲ ਹੋਇਆ ਤੇ ਇੱਥੇ ਇਹੋ ਜਿਹੀ ਬਿਮਾਰੀ ਫੈਲਣੀ ਆ ਵੀ ਕੋਈ ਵੀ ਨਹੀਂ ਬਚਣਾ। ਚਾਚੀ ਦੱਸ।
ਦੱਸੇ ਕੀ ਚਾਚੀ, ਅਸੀਂ ਤਾਂ ਆਪ ਪਾਣੀ ਚੋਂ ਦੀ ਲੰਘਦੇ ਆ, ਗੰਦੇ ਚੋਂ ਦੀ, ਲੋਕਾਂ ਨੇ ਗੂੰ ਵੀ ਕਿਤੇ ਰੋੜ੍ਹੇ ਹੁੰਦੇ ਆ ਵਿੱਚ, ਦੱਸਣਾ ਕੀ।
ਕੋਈ ਵੀ ਸਰਕਾਰ ਧਿਆਨ ਨਹੀਂ ਦੇਣ ਡਈ, ਕੋਈ ਵੀ।
ਸਰਕਾਰ ਉਦੋਂ ਧਿਆਨ ਦਊਗੀ ਨਾ ਜਦੋਂ ਵੋਟਾਂ ਲੈਣ।
ਇਸ ਕਰਕੇ ਆ ਵੇਖ ਲਓ ਹਾਲ, ਤੁਸੀਂ ਸਪੋਰਟ ਨਹੀਂ ਕਰਦੇ। ਆ ਲੋਕਾਂ ਦੇ ਘਰਾਂ ਜਾ ਲੋ ਕੀੜੇ ਪੈ ਗਏ ਆ।
ਵੱਡੇ ਦਾ ਵਿਖਾਲ, ਆ ਵੇਖੋ ਵੱਡੇ ਦਾ ਵਿਖਾਲ ਘਰ ਆ, ਵੇਖ ਲਓ ਵੀ ਕਿੱਦਾਂ ਪੈਰ ਭੇ ਕੇ ਗਾਂਹ ਗਾਂਹ ਚੜ੍ਹਦੇ ਆ ਕੇ। ਆ ਵੇਖ ਲਓ ਜੇ ਝੂਠ ਆ ਤੇ।
ਆ ਵੇਖ ਲਓ, ਮੈਂ ਪੈਰ ਧੋ ਕੇ ਲੰਘਣ ਡਿਆ ਤੇ ਗੰਦਗੀ ਦੀ ਕੀ ਹਾਲ ਵਾ, ਆ ਲੋਕਾਂ ਦੇ ਘਰਾਂ 'ਚ ਵੜਨ ਡਿਆ ਜੇ।
ਵੋਟਾਂ ਤੇ ਮਗਰੇ ਲੈਣ ਆ ਜਾਂਦੇ ਆ, ਵੋਟਾਂ ਤੇ ਮਗਰੇ ਲੈਣ ਪਾਉਂਦੇ ਰਹੇ ਆ ਸਰਕਾਰ ਨੂੰ।
ਚਾਚੀ ਗਾਂਹ ਆ, ਚਾਚੀ ਊਸ਼ਾ ਦੱਸ। ਆ ਜਾ, ਆ ਜਾ ਗਾਂਹ।
ਕੁਛ ਨਹੀਂ ਹੁੰਦਾ।
ਆਹ ਵੇਖ ਲਓ, ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਗੰਦੇ ਪਾਣੀ ਦੇ ਵਿੱਚੋਂ ਦੀ ਲੰਘੀ ਜਾਂਦੇ ਆ। ਇਹ ਸੋਚਦੇ ਨਹੀਂ ਥੋੜ੍ਹਾ ਬਹੁਤਾ ਵੀ ਕਿਸੇ ਨਾਲ ਜਾ ਕੇ ਗੱਲ ਕਰ ਲਈਏ, ਸਪੋਰਟ ਕਰ ਲਈਏ। ਤੇ ਸੁੱਖੇ ਫੌਜੀ ਨੂੰ ਉਲਟਾ ਕਹਿੰਦੇ ਸਦਾਈ ਆ, ਇਹ ਸਰਪੰਚੀ ਮਾਰੇ ਡਿਆ ਵਾ।
ਅੱਗੇ ਤੇ ਘਰ ਤੱਕ ਜਲ ਜਾ ਇਤਨਾ ਹੀ ਆ ਵੇਖੀ ਜਾਓ।
ਇਹ ਹੁਣ ਜਿਹੜੇ ਵੀ ਵੇਖਣ ਡਏ ਆ, ਵੇਖ ਲਓ ਕੀ ਹਾਲ ਆ। ਉਹ ਪਰੇ ਤੱਕ, ਦੂਰ ਤੱਕ ਜੇ। ਸਾਨੂੰ ਕੋਈ ਨਹੀਂ ਚਾਹੀਦੀ, ਸਾਨੂੰ ਸਰਪੰਚੀ ਨਹੀਂ ਚਾਹੀਦੀ, ਕੁਛ ਨਹੀਂ ਚਾਹੀਦਾ। ਸਾਨੂੰ ਸਾਡੇ ਲੋਕਾਂ ਦਾ ਬਸ ਨਾ ਚਾਹੀਦਾ ਵਾ ਪਾਣੀ ਦਾ ਹੱਲ। ਇਹ ਕੋਈ ਵੀ ਕਰੇ ਆ ਕੇ, ਜਿਹੜਾ ਵੀ ਆ, ਸਾਨੂੰ ਇਹਦਾ ਹੱਲ ਕਰ ਦੇ, ਕਿਉਂਕਿ ਸਾਡੀ ਬਰਾਦਰੀ ਡੁੱਬੀ ਪਈ ਆ।
ਹੱਥ ਜੋੜਨੇ।
ਆ ਵੇਖ ਲਓ, ਸਾਰੇ ਇਕੱਠੇ ਹੋਏ ਜੇ ਤੇ ਵੀਡੀਓ ਵੱਲੋਂ ਮੈਨੂੰ ਆਖਿਆ ਗਿਆ ਸੀ ਤੇ ਮੈਂ ਕਿਹਾ ਮੈਂ ਪਾ ਦਿੰਨਾ ਵਾ ਹੁਣੇ ਹੀ। ਬਾਕੀ ਜਿਹੜੇ ਸਾਡੇ NRI ਵੀਰ ਵਾ, ਉਹਨਾਂ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਕੁਝ ਸੋਚ ਲਓ ਥੋੜ੍ਹਾ ਬਹੁਤਾ ਕਿ ਕਿਸੇ ਵੀ ਤਰੀਕੇ ਨਾਲ ਇਹਦਾ ਹੱਲ ਕਰ ਲਈਏ। ਚਾਚੀ, ਉਸੇ ਦੱਸ।
ਵੋਟਾਂ ਨਹੀਂ ਦੇਣੀਆਂ ਅਸੀਂ। ਵੋਟ ਜਿਹੜੀ ਆ ਫੜ ਕੇ, ਪਾੜ ਕੇ ਤੇ ਆਹ ਨਾਲੇ ਦੇ ਵਿੱਚ ਰੋੜਾਂਗੇ, ਇਹਦੇ ਵਿੱਚ ਹੀ ਅਸੀਂ ਜਿਹੜਾ ਵਾ ਗਲੀ ਦੇ ਵਿੱਚ ਰੋੜ੍ਹ ਦੇਣੀ। ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ। ਅਸੀਂ ਇਹ ਨਾ ਇਹ ਜਾ ਕੇ ਸਾਡੇ ਗਾੜੀ 8-10 ਦਿਨ ਹੱਥ ਜੋੜ ਕੇ ਵੋਟਾਂ ਲੈ ਲੈਂਦੇ, ਮਗਰੋਂ ਸਾਡਾ ਕੱਖ ਵੀ ਨਹੀਂ ਕਰਦੇ। ਸਾਡੀਆਂ ਗਰੀਬਾਂ ਦੀਆਂ ਹੀ ਵੋਟਾਂ ਵਾ, ਜੱਟਾਂ ਲੋਕਾਂ ਦੇ ਤੇ ਬੰਦੇ ਮੁੰਡੇ ਸਭ ਬਾਹਰ ਨੇ। ਸਾਡੀਆਂ ਵੋਟਾਂ ਲੈ ਕੇ ਤੇ ਸਾਡੇ ਬੂਹੇ ਗਾੜੀ ਪਾਣੀ, ਅੱਧੀਆਂ ਅੱਧੀਆਂ ਸਾਡੀਆਂ ਕੰਧਾਂ ਗਲੀਆਂ ਨੇ। ਅਸੀਂ ਵੋਟ ਪਾੜ ਕੇ ਸੁੱਟ ਦੇਣੀ ਐਤਕਾਂ, ਕਿਸੇ ਨੂੰ ਬਣਾਉਣਾ ਹੀ ਨਹੀਂ।
ਆਹ ਤਲਵੰਡੀ ਝੁੰਗਲਾਂ ਦਾ SC ਤੇ ਕ੍ਰਿਸਚਨ ਭਾਈਚਾਰਾ ਇੰਨਾ ਕੁ ਤੰਗ ਆ ਚੁੱਕਾ ਵਾ, ਕੋਈ ਵੀ ਧਿਆਨ ਨਹੀਂ ਦੇ ਰਿਹਾ। ਬਹੁਤ ਮਾੜੀ ਹਾਲਤ ਆ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜਿਹੜਾ ਇਹਦਾ ਕੋਈ ਭਾਵੇਂ ਚੋਣ ਜਾਬਤਾ ਵੀ ਆ, ਪਰ ਜਦੋਂ ਨੂੰ ਚੋਣ ਜਾਬਤਾ ਖਤਮ ਹੋਣਾ ਹੈ, ਉਦੋਂ ਨੂੰ ਡੇਂਗੂ ਫੈਲ ਸਕਦਾ, ਬਿਮਾਰੀਆਂ ਫੈਲ ਸਕਦੀਆਂ ਵਾ ਤੇ ਬਹੁਤ ਮਾੜੀ ਹਾਲਤ ਵਾ ਗੀ, ਲੋਕ ਤੰਗ ਹੋਏ ਪਏ ਆ।
ਸਾਡੀ ਆ ਰੀਤੂ ਹੋਣੀ ਆਏ ਤਾਂ ਅੰਦਰੇ ਬੰਦ ਰਹਿੰਦੇ ਨੇ।
ਅਸੀਂ ਵੋਟਾਂ ਦੇਣੀਆਂ ਹੀ ਨਹੀਂ ਐਤਕਾਂ ਕਿਸੇ ਨੂੰ। ਸਲਾਹ ਕਰੋ ਵੀ ਵੋਟਾਂ ਦੇਣੀਆਂ ਹੀ ਨਹੀਂ ਕਿਸੇ ਨੂੰ। ਵੋਟਾਂ ਲੈ ਕੇ ਨਾ ਫੇਰ ਉਹ ਕੁਛ ਹੀ ਕਰਨਾ ਵਾ।
ਬੜਾ ਕੁਝ ਕਰਨਾ ਉਹਨਾਂ ਨੇ।
ਆਹੋ, ਇਹਨਾਂ ਨੇ ਬਸ ਮਤਲਬ ਕੱਢਣਾ ਵਾ ਸਾਡਾ, ਮਤਲਬ ਦੇ ਯਾਰ ਨੇ। ਐਤਕਾਂ ਇੱਥੇ 50-50 ਹਜ਼ਾਰ ਰੁਪਈਆ ਰੱਖਣਗੇ ਤੇ ਫੇਰ ਵੋਟਾਂ ਦਵਾਂਗੇ। ਅਸੀਂ ਵੋਟਾਂ ਨਹੀਂ ਦੇਣੀਆਂ ਓਨਾ ਚਿਰ। ਆਹ ਨਹੀਂ ਸਾਡਾ ਕਰਨਾ ਤਾਂ ਸਾਨੂੰ ਪੈਸੇ ਦੇਣ, ਅਸੀਂ ਆਪ ਕਰ ਲੈਂਦੇ ਆਂ।
ਇਹ ਆ ਜੀ ਤਲਵੰਡੀ ਝੁੰਗਲਾਂ ਪਿੰਡ ਦੇ ਲੋਕ ਬਹੁਤ ਪਰੇਸ਼ਾਨ ਨੇ, ਬਹੁਤ ਮਾੜੀ ਹਾਲਤ ਵਾ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਚਾਹੇ ਕੋਈ ਵੀ ਸਰਕਾਰ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਸਰਦਾਰ ਭਗਵੰਤ ਮਾਨ ਜਿਹੜੇ ਸਾਡੇ CM ਸਾਹਿਬ ਆ, ਉਹਨਾਂ ਤੱਕ ਪਹੁੰਚੇ।